ਰਫਲ ਦੀ ਤਬੀਅਤ ਠੀਕ ਨਹੀਂ ਲੱਗ ਰਹੀ ਹੈ ਅੱਜ ਨਾ, ਮਤਲਬ ਸਾਰੀ ਰਾਤੀ ਨਾ ਉਲਟੀਆਂ ਜਿਹੀਆਂ ਕਰਦੀ ਰਹੀ ਹੈ ਤੇ ਇਹਨੂੰ ਹੁਣ ਡਾਕਟਰ ਕੋਲ ਲੈ ਕੇ ਜਾਣਾ ਪਏਗਾ।
ਰਫਲ ਦੀ ਦਵਾਈ ਲੈਣ ਗਏ ਨੇ ਔਰ ਟਾਈਮ ਨਹੀਂ ਹੈਗਾ ਬਿਲਕੁਲ ਵੀ। ਔਰ ਮੈਂ ਬਣਾ ਰਹੀ ਹਾਂ ਮੈਗੀ, ਕਿਉਂਕਿ ਮੈਨੂੰ ਵੀਡੀਓ ਐਡਿਟ ਕਰਨੀ ਸੀ ਔਰ ਕਾਫੀ ਟਾਈਮ ਲੱਗ ਗਿਆ ਵੀਡੀਓ ਐਡਿਟ ਕਰਨ ਵਿੱਚ। ਤੇ ਮੈਂ ਇਹਦੇ 'ਚ ਪਾਇਆ ਹੈ ਪਿਆਜ਼, ਮਟਰ ਔਰ ਆਲੂ। ਡੋਲੀ, ਰਫਲ ਕਿੱਥੇ ਹੈ? ਰਫਲ, ਰਫਲ ਨਹੀਂ ਆਈ? अभी आ रही है। ਅੱਛਾ, ਇੱਕ ਜਣਾ ਵੀ ਘਰ ਨਾ ਹੋਵੇ ਨਾ, ਇੰਨਾ ਸੈਡ ਹੋ ਜਾਂਦੇ ਨੇ ਇੱਕ ਦੂਜੇ ਦੇ ਬਿਨਾਂ। ਮਤਲਬ ਬਿਲਕੁਲ ਵੀ ਖੇਲ ਨਹੀਂ ਰਿਹਾ, ਨਾ ਮੇਰੀ ਗੱਲਾਂ ਦਾ ਜਵਾਬ ਦੇ ਰਿਹਾ। ਔਰ ਕਿੰਨੀ ਦੇਰ ਦਾ ਗੇਟ ਦੇ ਕੋਲ ਬੈਠਾ ਹੋਇਆ ਕਿ ਰਫਲ ਚਲੀ ਗਈ ਹੈ, ਮੈਨੂੰ ਨਹੀਂ ਲੈ ਕੇ ਗਏ, ਉਹਨੂੰ ਕਿੱਥੇ ਲੈ ਕੇ ਗਏ ਨੇ। ਛੋਟੂ ਔਰ ਲੰਬੂ ਦੀ ਜੋੜੀ ਨਾ ਬਹੁਤ ਹੀ ਜ਼ਿਆਦਾ ਇੱਕ ਦੂਜੇ ਨਾਲ ਕਰਦੇ ਹੈਗੇ ਨੇ। ਅਗਰ ਇੱਕ ਜਣਾ ਘਰ ਨਹੀਂ ਹੈ ਤੇ ਦੂਜਾ ਬੰਦਾ ਉਦਾਸ ਹੋ ਜਾਂਦਾ ਹੈ।
ਡਾਕਟਰ ਕੋਲੋਂ ਦਵਾਈ ਲੈ ਕੇ ਆਏ ਨੇ ਇਹਦੀ, ਤੇ ਉਹਨੇ ਸ਼ਾਇਦ ਨਾ ਇਹਨੂੰ ਇੰਜੈਕਸ਼ਨ ਲਗਾਇਆ ਸੀ, ਆ ਕੇ ਇਹ ਸੋ ਗਈ ਹੈ। ਕੁਛ ਖਾਣ ਨੂੰ ਤੇ ਉਹਨਾਂ ਨੇ ਮਨਾ ਕੀਤਾ ਸੀ ਕਿ ਇਹਨੂੰ ਹਾਲੇ ਨਾ ਖਾਲੀ ਪੇਟ ਹੀ ਰੱਖਣਾ ਹੈ, ਤੇ ਇਹ ਆ ਕੇ ਸੋ ਗਈ ਹੈ। ਮੈਂ ਵੀ ਨਹੀਂ ਉਠਾਇਆ, ਮੈਂ ਕਿਹਾ ਚਲੋ ਜਿੰਨਾ ਰੈਸਟ ਕਰੇਗੀ ਨਾ, ਉਨਾ ਜਲਦੀ ਠੀਕ ਹੋ ਜਾਏਗੀ। ਤੇ ਸੋਫੇ 'ਤੇ ਮੈਂ ਪਾਏ ਹੋਏ ਨੇ ਕੱਪੜੇ, ਮੈਨੂੰ ਥੋੜ੍ਹੇ ਨਾ ਗਿੱਲੇ ਗਿੱਲੇ ਲੱਗ ਰਹੇ ਸੀ। ਮੈਂ ਕਿਹਾ ਚਲੋ ਪੱਖੇ ਥੱਲੇ ਪਾ ਦਿੰਦੀ ਹਾਂ, ਥੋੜ੍ਹੇ ਜਿਹੇ ਨਾ ਆਠਰ ਜਾਣਗੇ ਤੇ ਫਿਰ ਤੈਅ ਕਰ ਲਾਂਗੀ। ਤੇ ਹੁਣ ਮੈਂ ਇਹਨੂੰ ਸ਼ਾਮੀ ਉਠਾਇਆ, ਮੈਂ ਕਿਹਾ ਥੋੜ੍ਹੀ ਮਸਤੀ ਕਰ ਲੈ, ਥੋੜ੍ਹਾ ਖੇਲ ਲੈ, ਘਰ 'ਚ ਬਿਲਕੁਲ ਸ਼ਾਂਤੀ ਹੋਈ ਪਈ ਏ। ਤੇਰੇ ਬਿਨਾਂ ਡੋਲਰ ਵੀ ਕਿੰਨਾ ਉਦਾਸ ਹੈਗਾ, ਉਹਨੇ ਵੀ ਅੱਜ ਕੁਛ ਵੀ ਨਹੀਂ ਸ਼ੋਰ ਮਚਾਇਆ, ਨਹੀਂ ਤੇ ਬਹੁਤ ਹੀ ਮਤਲਬ ਉਹ ਵੀ ਜ਼ਿਆਦਾ ਸ਼ੋਰ ਮਚਾਉਂਦਾ, ਖੇਲਦਾ ਇਹਦੇ ਨਾਲ, ਲੇਕਿਨ ਅੱਜ ਉਹ ਵੀ ਬੜਾ ਸ਼ਾਂਤ ਹੋਇਆ ਪਿਆ। ਤੇ ਮੈਂ ਕਿਹਾ ਚੱਲ ਉੱਠ, ਹੁਣ ਥੋੜ੍ਹੀ ਜਿਹੀ ਮਸਤੀ ਕਰ ਲੈ, ਥੋੜ੍ਹਾ ਖੁਸ਼ ਹੋ ਲੈ, ਘਰ ਦੀ ਰੌਣਕ ਹੈਗੇ ਹੋ ਤੁਸੀਂ ਦੋਨੋਂ।
ਧੋਣ ਤੋਂ ਬਾਅਦ ਨਾ ਇਸ ਪੈਂਟ ਦੇ ਉੱਤੇ ਨਾ ਵਾਈਟ ਵਾਈਟ ਜਿਹੇ ਸਟੇਨ ਜਿਹੇ ਆ ਗਏ ਸੀ ਤੇ ਮੈਂ ਕਿਹਾ ਚਲੋ ਇਹਨੂੰ ਗਿੱਲੇ ਕੱਪੜੇ ਨਾਲ ਨਾ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਹੈ ਨਾ ਤੇ ਪਾਣੀ ਜ਼ਿਆਦਾ ਸਾਫ਼ ਨਹੀਂ ਆਉਂਦਾ ਹੈ ਇੱਥੇ। ਪਾਣੀ ਦੀ ਪ੍ਰੋਬਲਮ ਮੈਨੂੰ ਇਸ ਮਕਾਨ 'ਚ ਬਹੁਤ ਜ਼ਿਆਦਾ ਲੱਗਦੀ ਹੈ। ਜਿਸ ਦਿਨ ਮੀਂਹ ਆਵੇ ਤਾਂ ਉਸ ਦਿਨ ਇਹ ਹੁੰਦਾ ਕਿ ਚਾਹੇ ਮੈਂ ਸਵੇਰੇ ਮੋਟਰ ਚਲਾਵਾਂ ਤਾਂ ਵੀ ਗੰਦਾ ਆਏਗਾ, ਸ਼ਾਮੀ ਚਲਾਉਂਦੀ ਹਾਂ ਤਾਂ ਵੀ ਗੰਦਾ ਹੀ ਆਉਂਦਾ। ਪੀਣ ਵਾਸਤੇ ਤਾਂ ਅਸੀਂ ਖੈਰ ਬਾਹਰੋਂ ਲੈ ਕੇ ਆਉਂਦੇ ਹਾਂ, ਤੇ ਪਰ ਹੁੰਦਾ ਨਾ ਕਿ ਬਾਕੀ ਕੰਮ ਤਾਂ ਮੈਨੂੰ ਕਰਨੇ ਪੈਂਦੇ ਨੇ। ਤੇ ਤਾਂ ਹੀ ਮੈਨੂੰ ਲੱਗ ਰਿਹਾ ਕਿ ਇਸ ਪੈਂਟ ਦੇ ਉੱਪਰ ਨਾ ਵਾਈਟ ਵਾਈਟ ਜਿਹੇ ਸਟੇਨ ਆ ਗਏ ਨੇ ਤੇ ਮੈਂ ਕਿਹਾ ਉਹਨੂੰ ਗਿੱਲੇ ਕੱਪੜੇ ਨਾਲ ਨਾ ਸਾਫ਼ ਕਰ ਦਿੰਦੀ ਹਾਂ। ਤੇ ਫਿਰ ਮੈਂ ਜਾਣਾ ਹੈ ਕਿਚਨ ਵਿੱਚ, ਤੇ ਕਿਚਨ ਵਿੱਚ ਅੱਜ ਬਣਾਉਣੀ ਹੈ, ਲੋਬੀਆ ਬਣਾਉਣਾ ਹੈ। ਤੇ ਪਹਿਲੇ ਇਹ ਵਾਲਾ ਕੰਮ ਨਿਬੇੜ ਕੇ ਫਿਰ ਜਾਵਾਂਗੀ ਰਸੋਈ ਵਿੱਚ। ਕੱਪੜੇ ਜਿਹੜੇ ਧੋਤੇ ਹੋਏ ਸੀ ਨਾ, ਉਹ ਤਾਂ ਸਵੇਰ ਤੱਕ ਬਿਲਕੁਲ ਸੁੱਕ ਗਏ ਸੀ। ਪੱਖੇ ਥੱਲੇ ਹੀ ਮੈਂ ਪਾਏ ਸੀ ਰਾਤੀ, ਜਿਵੇਂ ਤੁਹਾਨੂੰ ਮੈਂ ਦੱਸਿਆ ਪਹਿਲੇ ਵੀ। ਤੇ ਉਹ ਤਾਂ ਮੈਂ ਸਾਰੇ ਸਮੇਟ ਦਿੱਤੇ ਨੇ। ਮੈਂ ਕਿਹਾ ਅਗਰ ਮੈਂ ਆਲਸ ਕਰ ਦਿੱਤਾ ਨਾ ਤੇ ਕੱਪੜੇ ਪਏ ਰਹਿ ਜਾਣਗੇ, ਔਰ ਫਿਰ ਇਹ ਹੁੰਦਾ ਕਿ ਜਿੰਨਾ ਮਰਜ਼ੀ ਘਰ ਸਾਫ਼ ਹੋਵੇ, ਲੇਕਿਨ ਅਗਰ ਕੱਪੜੇ ਬੈੱਡ 'ਤੇ ਪਏ ਨੇ ਤਾਂ ਬਹੁਤ ਜ਼ਿਆਦਾ ਨਾ ਖਲੇਰਾ ਲੱਗਦਾ ਹੈ, ਬਿਲਕੁਲ ਵੀ ਅੱਛਾ ਨਹੀਂ ਲੱਗਦਾ ਹੈ। ਤੇ ਮੈਂ ਕਿਹਾ ਚਲੋ ਪਹਿਲੇ ਮੈਂ ਕੱਪੜੇ ਸਮੇਟ ਲੈਂਦੀ ਹਾਂ, ਫਿਰ ਜਾਵਾਂਗੀ ਰਸੋਈ 'ਚ। ਤੇ ਅੱਛਾ, ਮੈਂ ਨਾ ਕੰਨ ਸਵਾਣੇ ਨੇ ਤੇ ਮੈਨੂੰ ਦੱਸਣਾ ਕਿ ਇਸ ਮੌਸਮ ਵਿੱਚ ਕੰਨ ਛਿਦਵਾਣੇ ਸਹੀ ਰਹਿਣਗੇ ਕਿ ਨਹੀਂ, ਕਿਉਂਕਿ ਮੈਂ ਕੰਨਾਂ ਦਾ ਟਰੀਟਮੈਂਟ ਕਰਾਇਆ ਸੀ। ਅਗਰ ਕੋਈ ਵੀਡੀਓ ਮੇਰੀ ਪਹਿਲੇ ਦੇਖ ਰਿਹਾ ਹੋਏਗਾ ਤਾਂ ਉਹਨੂੰ ਪਤਾ ਹੈਗਾ। ਮੇਰੇ ਨਾ ਮਤਲਬ ਕੰਨਾਂ ਦੇ ਜਿਹੜੇ ਹੋਲ ਨੇ ਨਾ ਕਾਫੀ ਵੱਡੇ ਹੋ ਗਏ ਸੀ ਤੇ ਮੈਂ ਉਹਨਾਂ ਨੂੰ ਨਾ ਪਹਿਲੇ ਬੰਦ ਕਰਵਾਇਆ। ਤੇ ਹੁਣ ਸੋਚ ਰਹੀ ਹਾਂ ਕਿ ਇਸ ਮੌਸਮ ਵਿੱਚ ਕੰਨ ਛਿਦਵਾਵਾਂ ਕਿ ਨਹੀਂ ਛਿਦਵਾਵਾਂ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਮੌਸਮ ਸਹੀ ਰਹੇਗਾ ਕਿ ਨਹੀਂ ਰਹੇਗਾ। ਏਅਰਿੰਗਸ ਦਾ ਮੈਨੂੰ ਜਿੰਨਾ ਸ਼ੌਂਕ ਹੈ ਨਾ, ਓਨਾ ਹੀ ਮੈਨੂੰ ਪਾਉਣ ਨੂੰ ਨਹੀਂ ਮਿਲਦੇ ਹੈ। ਮੈਂ ਕਿੰਨੀ ਤਰ੍ਹਾਂ ਦੀ ਵੈਰਾਈਟੀ ਮੰਗਵਾ ਕੇ ਰੱਖੀ ਹੋਈ ਹੈ, ਲੇਕਿਨ ਹੁਣ ਹੁੰਦਾ ਕਿ ਪਹਿਲੇ ਮੈਂ ਕੰਨ ਸਵਾਣੇ ਹੈ, ਫਿਰ ਪੱਕਣਗੇ, ਮਤਲਬ ਹੈ ਤਾਂ ਝੰਜਟ ਹੀ ਲੱਗਦਾ ਮੈਨੂੰ ਬਹੁਤ ਜ਼ਿਆਦਾ। ਹਾਲਾਂਕਿ ਮੈਂ ਜਦੋਂ ਮੇਰੀ ਸਿਸਟਰ ਦਾ ਵਿਆਹ ਸੀ ਨਾ, ਤਾਂ ਉਦੋਂ ਮੈਂ ਪੂਰੇ ਸਟਿਚਿਸ ਲਗਵਾਏ ਸੀ ਕੰਨਾਂ 'ਤੇ, ਲੇਕਿਨ ਉਹ ਵੀ ਮੇਰੇ ਕਾਮਯਾਬ ਨਹੀਂ ਹੋਏ। ਫਿਰ ਵੀ ਮੇਰੇ ਕੰਨ ਇਸ ਤਰ੍ਹਾਂ ਹੋ ਹੀ ਗਏ ਦੁਬਾਰਾ।
ਦੁੱਧ ਦਾ ਪਤੀਲਾ ਖਾਲੀ ਹੋ ਗਿਆ ਸੀ ਨਾ, ਤੇ ਉਹਦੇ ਵਿੱਚ ਹੀ ਆਟਾ ਗੁੰਨ ਲਿੱਤਾ ਹੈ। ਥੋੜ੍ਹੀ ਜਿਹੀ ਮਲਾਈ ਲੱਗੀ ਰਹਿ ਜਾਂਦੀ ਹੈ ਨਾ ਉਹਦੇ ਨੀਚੇ, ਤੇ ਆਟਾ ਗੁੰਨ ਲਓ ਤੇ ਰੋਟੀਆਂ ਸੌਫਟ ਬਣਦੀਆਂ ਨੇ। ਤੇ ਹੁਣ ਮੈਂ ਸਾਰਿਆਂ ਨੂੰ ਰੋਟੀਆਂ ਖਵਾ ਦਿੱਤੀਆਂ ਨੇ ਔਰ ਹੁਣ ਧੋ ਲਾਂਗੀ ਭਾਂਡੇ। ਭਾਂਡੇ ਤੇ ਮੈਂ ਪਹਿਲੇ ਸਵੇਰੇ ਸਾਰੇ ਮਾਂਜ ਚੁੱਕੀ ਹਾਂ ਤੇ ਬਸ ਇਹ ਦੁਪਹਿਰ ਦੇ ਹੀ ਭਾਂਡੇ ਹੈਗੇ ਸੀ, ਜ਼ਿਆਦਾ ਨਹੀਂ ਹੈਗੇ ਸੀ। ਤੇ ਭਾਂਡੇ ਵਗੈਰਾ ਧੋ ਕੇ ਪਹਿਲੇ ਸਿੰਕ ਸਾਰੀ ਕਲੀਨ ਕਰਾਂਗੀ ਦੁਬਾਰਾ ਤੋਂ। ਜਿੰਨੀ ਵਾਰੀ ਭਾਂਡੇ ਧੋਨੀ ਹਾਂ, ਉਨੀ ਵਾਰੀ ਮੇਰੀ ਆਦਤ ਹੈ ਕਿ ਸਿੰਕ ਪੂਰੀ ਸਾਫ਼ ਕਰਦੀ ਹਾਂ ਸਰਫ ਦੇ ਨਾਲ ਹੀ, ਵਿਮ ਲਿਕੁਇਡ ਦੇ ਨਾਲ ਹੀ, ਜਿਹਦੇ ਨਾਲ ਭਾਂਡੇ ਧੋਂਦੇ ਆ ਨਾ, ਉਹਦੇ ਨਾਲ ਹੀ ਮੈਂ ਸਾਰੀ ਸਾਫ਼ ਕਰਦੀ ਹਾਂ। ਤੇ ਬਸ ਇਹਦੇ ਨਾਲ ਹੀ ਨਾ ਮੈਂ ਆਪਣੀ ਵੀਡੀਓ the and ਕਰਾਂਗੀ। ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੋਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਵੀਡੀਓ ਨੂੰ ਵੀ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਆਪਣੇ ਫਰੈਂਡਸ ਦੇ ਨਾਲ। ਔਰ ਅਗਰ ਅੱਛੀ ਲੱਗੇ ਨਾ ਤਾਂ ਪਲੀਜ਼ ਇੱਕ ਕਮੈਂਟ ਕਰਕੇ ਦੱਸ ਦੇਣਾ ਪਿਆਰਾ ਜਿਹਾ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ। ਤੇ ਹੁਣ ਅਸੀਂ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ, ਤੇ ਆਪਣਾ ਧਿਆਨ ਰੱਖਣਾ। ਅੱਛਾ, ਮੈਂ ਨਾ ਇਹ ਇੱਕ ਸਿਲੀਕੋਨ ਦਾ ਮੈਟ ਜਿਹੜਾ ਲਿੱਤਾ ਹੋਇਆ ਨਾ, ਮੈਂ ਤੁਹਾਨੂੰ ਹੁਣੇ ਦਿਖਾਉਂਦੀ ਹਾਂ। ਉਹ ਮੈਂ ਧੋਤਾ ਹੀ ਨਹੀਂ, ਮੇਰਾ ਪਿੱਛੇ ਹੀ ਪਿਆ ਰਹਿ ਗਿਆ। ਰੋਟੀ ਬਣਾਉਣ ਲੱਗਿਆ ਨਾ ਮੈਂ ਉਹਦਾ ਯੂਜ਼ ਕਰਦੀ ਹਾਂ ਤੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਹੈ ਉਹ। ਮਤਲਬ ਇਹ ਹੁੰਦਾ ਕਿ ਜਿਵੇਂ ਹੀ ਰੋਟੀ ਬਣਾਈ, ਉਵੇਂ ਹੀ ਉਹਨੂੰ ਨਾਲ ਦੇ ਨਾਲ ਧੋ ਦਿਓ ਨਾ, ਤੇ ਬਹੁਤ ਜਲਦੀ ਸਾਫ਼ ਸੁਥਰਾ ਹੋ ਜਾਂਦਾ। ਤੇ ਇਹ ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ। ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਨਾ, ਤਾਂ ਇਹ ਆਰਾਮ ਨਾਲ ਨਾ ਲੋਕਲ ਮਾਰਕੀਟ 'ਚੋਂ ਮਿਲ ਜਾਂਦਾ। ਤੇ ਹੁਣ ਅਸੀਂ ਕੱਲ੍ਹ ਮਿਲਦੇ ਹਾਂ।